ਖੇਤੀ ਕਾਨੂੰਨ ਜੋ ਕਿ ਇਸ ਸਮੇਂ Punjab ਦਾ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ। ਕੇਂਦਰ ਸਰਕਾਰ ਦੇ ਨਾਲ ਮੀਟਿੰਗ ਬੇਸਿੱਟਾ ਰਹਿਣ ਤੋਂ ਬਾਅਦ ਹੁਣ ਕਿਸਾਨਾਂ ਦਾ ਗੁੱਸਾ ਸੱਤਵੇਂ ਆਸਮਾਨ ਤੇ ਹੈ। ਕਿਸਾਨਾਂ ਨੇ ਹੁਣ ਆਪਣੇ ਅੰਦੋਲਨ ਨੂੰ ਹੋਰ ਤੇਜ਼ ਕਰਨ ਦਾ ਫੈਸਲਾ ਲੈ ਲਿਆ ਹੈ। ਅੱਜ ਚੰਡੀਗੜ੍ਹ ਵਿੱਚ ਕਿਸਾਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਹੁਣ ਸਤਾਰਾਂ ਅਕਤੂਬਰ ਨੂੰ ਪੂਰੇ Punjab ਵਿੱਚ ਮਾਰਚ ਕੱਢਿਆ ਜਾਵੇਗਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਸਾੜੇ ਜਾਣਗੇ।
ਮੇਰੇ ਸੂਬਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਨਿਰਭੈ ਸਿੰਘ ਢੁੱਡੀਕੇ ਦੇ ਪ੍ਰਧਾਨਗੀ ਦੇ ਥੱਲੇ ਹੋਈ ਆ, ਜਿਹਦੇ ਵਿੱਚ ਅਸੀਂ ਜਿਹੜਾ ਸਾਡਾ ਕਿਸਾਨ ਅੰਦੋਲਨ ਚੱਲ ਰਿਹਾ, ਉਹਦੇ 'ਚ ਅਸੀਂ ਫੈਸਲਾ ਲਿਆ ਵੀ ਇਸ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਊ। ਜਿਨ੍ਹਾਂ ਗੱਲਾਂ ਤੇ ਅਸੀਂ ਪਹਿਲਾਂ ਲੜ ਰਹੇ ਹਾਂ, ਰੇਲਵੇ ਜਿਵੇਂ ਜਾਮ ਕੀਤੀ ਹੋਈ ਆ, ਆਪਣੇ ਰਿਲਾਇੰਸ ਦੇ ਪੰਪ ਜਾਮ ਕੀਤੇ ਹੋਏ ਆ, ਮਾਲ ਜਾਮ ਕੀਤੇ ਹੋਏ ਆ, ਇਸ ਤੋਂ ਬਿਨਾਂ ਜਿਹੜੇ ਟੋਲ ਪਲਾਜ਼ੇ ਆ ਉਹ ਸਾਡੇ ਜਾਮ ਕੀਤੇ ਆ, ਉਹ ਜਿਉਂ ਦੇ ਤਿਉਂ ਜਾਰੀ ਰਹਿਣਗੇ। ਇਸ ਤੋਂ ਬਿਨਾਂ ਕੋਲ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਆ, ਸੈਂਟਰ ਤੋਂ ਆ ਕੇ Punjab ਦੇ ਵਿੱਚ ਪ੍ਰਚਾਰ ਕਰ ਰਹੇ ਆ, ਜਿਹੜੇ ਇਹ ਕਰ ਰਹੇ ਆ ਵੀ ਇਹ ਬਿੱਲ ਠੀਕ ਆ, ਉਹਨਾਂ ਦੇ ਖਿਲਾਫ ਵੱਡੀ ਮੂਵਮੈਂਟ ਉਠਾਈ ਜਾਊਗੀ Punjab ਅੰਦਰ। ਉਹਨਾਂ ਦੇ ਘਰਾਂ ਦੇ ਘਿਰਾਓ, ਉਹਨਾਂ ਦੇ ਜਿੱਥੇ ਪ੍ਰੈਸ ਕਾਨਫਰੰਸ ਕਰਨਗੇ ਉੱਥੇ ਘਿਰਾਓ ਕੀਤੇ ਜਾਣਗੇ, ਉਹ ਲਗਾਤਾਰ ਜਾਰੀ ਹੈ।
ਮੂਵਮੈਂਟ ਕਿਸ ਤਰ੍ਹਾਂ ਦੀ ਉਠਾਈ ਜਾਊਗੀ? ਜਿਹੜੀ ਵੱਡੀ ਮੂਵਮੈਂਟ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨੂੰ ਐਲੈਬੋਰੇਟ ਕਰੋ ਜਰਾ।
ਵੱਡੀ ਮੂਵਮੈਂਟ ਹੈ, ਮਤਲਬ ਸਾਰੇ ਇਹਨਾਂ ਦੇ ਘਰਾਂ ਤੱਕ, ਘਰਾਂ ਦੇ ਮੂਹਰੇ ਜਾ ਕੇ ਧਰਨੇ ਲੈ ਜਾਣਗੇ। ਬਹੁਤ ਸਹੀ ਸ਼ੁਰੂ ਹੋ ਚੁੱਕੇ ਆ, ਜਿੱਥੇ ਰਹਿੰਦੇ ਆ ਉੱਥੇ ਉਹ ਇੱਕ ਦੋ ਦਿਨਾਂ 'ਚ ਸ਼ੁਰੂ ਹੋ ਜਾਣਗੇ।
ਜਿਹੜੇ ਮੰਤਰੀ ਮਿਲਣ ਆਏ ਸੀ, ਉਹਨਾਂ ਨੇ ਕੀ ਗੱਲ ਕਰੀ?
ਜਿਹੜੇ ਮੰਤਰੀ ਮਿਲਣ ਆਏ ਸੀ, ਕੱਲ ਉਹਨਾਂ ਨੇ ਵਰਚੁਅਲ ਕਾਨਫਰੰਸ ਕਰਨ ਦੀ ਕੋਸ਼ਿਸ਼ ਕੀਤੀ ਸੰਗਰੂਰ 'ਚ, ਸਾਡੇ ਸਾਥੀਆਂ ਨੇ ਜਾ ਕੇ ਉਹ ਜਿਹੜੀ ਮੀਟਿੰਗ ਹੈ ਉਹਨੂੰ ਰੋਕ ਰੋਕਿਆ। ਇਸੇ ਤਰ੍ਹਾਂ ਦੀ ਜਿਹੜੇ ਸ਼ਹਿਰ ਚੋਂ ਜਾਣਗੇ,
ਅੱਜ ਬਠਿੰਡਾ ਦੇ ਵਿੱਚ ਵੀ ਸਮ੍ਰਿਤੀ ਇਰਾਨੀ ਆਈ ਸੀਗੀ ਤੇ ਹੋਰ ਵੀ ਕਈ ਬੀਜੇਪੀ ਦੇ ਲੀਡਰ ਵੀ ਆ ਰਹੇ ਨੇ Punjab ਦੇ ਵਿੱਚ ਇਸੇ ਮੂਵਮੈਂਟ ਨੂੰ ਲੈ ਕੇ ਕਿ ਬਿੱਲਾਂ ਦੇ ਹੱਕ ਦੇ ਵਿੱਚ ਨੇ ਉਹ।
ਜਿੱਥੇ ਜਿੱਥੇ ਵੀ ਆਉਣਗੇ ਉਹ, ਉਹਨਾਂ ਦਾ ਅਸੀਂ ਵਿਰੋਧ ਕਰਾਂਗੇ।
ਵਿਰੋਧ ਕਰਾਂਗੇ।
ਉਹਨਾਂ ਦੀਆਂ ਅਸੀਂ ਉਹ ਲਿਸਟਾਂ ਲਵਾਂਗੇ, ਉਹ ਕਿਹੜੇ ਸ਼ਹਿਰ ਜਾ ਰਹੇ ਆ, ਕਿੱਥੇ ਜਾ ਰਹੇ ਆ, ਕਿੱਥੇ ਪ੍ਰੋਗਰਾਮ ਕਰ ਰਹੇ ਆ, ਉਧਰ ਨੂੰ ਅਸੀਂ ਮਾਰਚ ਕਰਾਂਗੇ।
Punjab Punjab ਸਰਕਾਰ ਨੇ ਜਿਹੜਾ ਅਪੀਲ ਕੀਤੀ ਸੀ ਕਿ ਮਾਲ ਗੱਡੀਆਂ ਜਿਹੜੀਆਂ ਉਹਨਾਂ ਨੂੰ ਛੋਟ ਦੇ ਦਿੱਤੀ ਜਾਵੇ, ਉਹ ਛੋਟ ਦਿੱਤੀ ਕਿ ਨਹੀਂ ਹਾਲੇ?
ਜਿਹੜੇ ਮੰਤਰੀਆਂ ਨਾਲ ਤੁਹਾਡੀ
ਨਹੀਂ ਨਹੀਂ,
ਨਹੀਂ, ਅਜੇ ਅਸੀਂ ਕੋਈ ਛੋੜ ਨਹੀਂ, ਜਿਵੇਂ ਪਹਿਲਾਂ ਸਾਡਾ ਅੰਦੋਲਨ ਚੱਲਦਾ ਉਵੇਂ ਹੀ ਜਾਰੀ ਰਹੂਗਾ।
ਵੀਹ ਵੀਹ
ਵੀਹ ਤਰੀਕ
ਵੀਹ ਨੂੰ ਸਾਡੀ ਮੀਟਿੰਗ ਹੈ, ਵੀਹ ਨੂੰ ਮੀਟਿੰਗ ਹੈ, ਅਗਲਾ ਫੈਸਲਾ ਅਸੀਂ ਵੀਹ ਵੀਹ ਦੀ
ਮੀਟਿੰਗ ਹੈ, ਮੀਟਿੰਗ ਵਿਚਾਰਾਂਗੇ
ਇਹ ਇਹ ਅੰਦੋਲਨ ਵੀਹ ਤੱਕ ਚੱਲਦਾ ਰਹੇਗਾ ਜਿਹੜਾ ਹੁਣ ਚੱਲ ਰਿਹਾ?
ਮੀਟਿੰਗ 'ਚ ਲਵਾਂਗੇ। ਨਹੀਂ ਨਹੀਂ, ਇਹ ਤਾਂ ਅਣਮਿੱਥੇ ਸਮੇਂ ਲਈ ਚੱਲਦਾ, ਇਹ ਅਣਮਿੱਥੇ ਸਮੇਂ ਲਈ ਚੱਲਦਾ।
ਵੀਹ।
ਵੀਹ ਨੂੰ ਅਸੀਂ ਮੀਟਿੰਗ ਕਰਨੀ ਹੈ।
ਪ੍ਰਧਾਨ ਜੀ, ਇਹ ਦੱਸੋ ਕਿ ਅੱਜ ਮੰਤਰੀਆਂ ਦੇ ਨਾਲ ਕੀ ਗੱਲਬਾਤ ਹੋਈ ਹੈ ਜਿਹੜੇ ਮੰਤਰੀਆਂ
ਇੱਕ ਅਸੀਂ ਅਲਟੀਮੇਟਮ ਦਿੱਤਾ ਸੀ Punjab ਗਵਰਨਮੈਂਟ ਨੂੰ, ਉਹ ਅਸੀਂ ਵਾਪਸ ਲੈ ਲਿਆ, ਕਿਉਂਕਿ Punjab ਗਵਰਨਮੈਂਟ ਨੇ ਜਿਹੜਾ ਬਜਟ ਇਜਲਾਸ ਆ, ਉਹ ਵਿਧਾਨ ਸਭਾ ਦਾ ਇਜਲਾਸ ਆ, ਉਹ ਉਹਨੇ ਸੱਦਣ ਦਾ ਫੈਸਲਾ ਕਰ ਲਿਆ। ਇਸ ਕਰਕੇ ਅਸੀਂ ਉਹ ਆਪਦੀ ਪ੍ਰਾਪਤੀ ਸਮਝਦੇ ਹਾਂ। ਅਸੀਂ ਸਮਝਦੇ ਹਾਂ ਕਿਸਾਨ ਜਥੇਬੰਦੀਆਂ ਦੇ ਦਬਾਅ ਦਾ ਸਦਕਾ ਉਹਨਾਂ ਨੇ ਇਜਲਾਸ ਸੱਦਿਆ। ਇਹ ਬਾਕੀ ਜਿਹੜਾ ਫੈਸਲਾ ਉਹ ਗਵਰਨਮੈਂਟ ਨੇ ਕਰਨਾ।
ਉਹ ਸੈਸ਼ਨ 'ਚ ਲਿਆ ਕੀ ਰਹੇ ਆ? ਕੋਈ ਤੁਹਾਡੇ ਨਾਲ ਡਿਸਕਸ ਕੀਤਾ? ਵਿਧਾਨ ਸਭਾ ਦੇ ਸੈਸ਼ਨ 'ਚ ਕਿੱਦਾਂ ਦਾ ਕਾਨੂੰਨ ਲਿਆ ਰਹੇ, ਕੋਈ ਡਿਸਕਸ ਕੀਤੀ ਤੁਹਾਡੇ ਨਾਲ?
ਉਹ ਉਹਨਾਂ ਨੇ ਪਹਿਲਾਂ ਉਨੱਤੀ ਦੀ ਮੀਟਿੰਗ 'ਚ ਉਹਨਾਂ ਨਾਲ ਹੋਇਆ ਸੀਗਾ। ਉਹ ਉਹ ਉਹਨਾਂ ਨੇ ਇਹ ਕਿਹਾ ਵੀ ਸਾਡੇ ਵਕੀਲ ਵੀ ਦਿਓ ਤੁਸੀਂ ਵੀ, ਤੇ ਉਹ ਅਸੀਂ ਉਹ ਜਿਹੜਾ ਲਿਆਉਣਾ ਉਹਦੇ ਬਾਰੇ ਅਸੀਂ ਪ੍ਰੋਗਰਾਮ ਬਣਾ।
ਬਲਬੀਰ ਰਾਜੇ
ਡੈਲੀਗੇਸ਼ਨ ਗਿਆ ਸੀ, ਉਹਨਾਂ ਨਾਲ ਉਹਨਾਂ ਨੇ ਦੁਰਵਿਵਹਾਰ ਕੀਤਾ। ਅਸੀਂ ਸਮਝਦੇ ਹਾਂ ਡੈਲੀਗੇਸ਼ਨ ਦੀ ਬੇਇੱਜ਼ਤੀ ਕੀਤੀ ਹੈ। ਇਹਦੇ ਖਿਲਾਫ ਸਤਾਰਾਂ ਤਰੀਕ ਨੂੰ ਸਾਰੇ ਮਾਰਚ ਕੀਤੇ ਜਾਣਗੇ ਤੇ ਮੋਦੀ ਦੇ ਪੁਤਲੇ ਫੂਕੇ ਜਾਣਗੇ।
ਕਿਹੜੀ ਕਿਹੜੀ ਜਗ੍ਹਾ ਮਾਰਚ ਕੀਤੇ ਜਾਣਗੇ ਜੀ?
ਸਾਰੇ Punjab, ਸਾਰੇ Punjab 'ਚ, ਕਿਉਂਕਿ ਅਸੀਂ ਬਹੁਤ ਥਾਈਂ ਬੈਠੇ ਹਾਂ, ਰੇਲਵੇ ਸਟੇਸ਼ਨਾਂ ਤੇ ਬੈਠੇ ਹਾਂ, ਅਸੀਂ ਮੌਲਾਂ ਦੇ ਮੂਹਰੇ ਬੈਠੇ ਹਾਂ, ਉੱਥੋਂ ਹੀ ਉਹ ਮਾਰਚ ਕੱਢੇ ਜਾਣਗੇ ਤੇ ਉਹਨਾਂ ਦੇ ਸਤਾਰਾਂ ਤਰੀਕ ਨੂੰ ਅਸੀਂ ਉਹਨਾਂ ਦੇ ਪੁਤਲੇ ਫੂਕਾਂਗੇ।
ਢੁੱਡੀਕੇ ਸਾਹਿਬ, ਤੁਸੀਂ ਕਿਹਾ ਕਿ ਸੂਬਾ ਸਰਕਾਰ ਜਿਹੜੀ ਆ ਸਾਡੇ
ਠੀਕ ਹੈ ਜੀ। ਇੱਕ ਇੱਕ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਜਿਹੜੇ ਅਸ਼ਵਨੀ ਸ਼ਰਮਾ ਜੀ ਆ, ਉਹਨਾਂ ਦੇ ਉੱਪਰ ਇੱਕ ਅਟੈਕ ਹੋਇਆ ਹੁਸ਼ਿਆਰਪੁਰ ਦੇ ਵਿੱਚ। ਉਹ ਬਾਰ-ਬਾਰ ਦੋਸ਼ ਲਾ, ਹਾਲਾਂਕਿ ਅਸ਼ਵਨੀ ਸ਼ਰਮਾ ਨੇ ਨਹੀਂ ਕਿਹਾ ਵੀ ਸਾਡੇ ਪਰ ਕਿਸਾਨਾਂ ਦੇ ਨਹੀਂ ਕੀਤਾ, ਪਰ ਕੈਪਟਨ ਅਮਰਿੰਦਰ ਸਿੰਘ ਜੀ ਤੇ Punjab ਪੁਲਿਸ ਦੇ ਜਿਹੜੇ ਡੀਜੀਪੀ ਆ ਦਿਨਕਰ ਗੁਪਤਾ ਜੀ, ਉਹਨਾਂ ਨੇ ਕਿਹਾ ਕਿ ਜਿਹੜਾ ਅਸ਼ਵਨੀ ਸ਼ਰਮਾ ਤੇ ਅਟੈਕ ਹੋਇਆ ਉਹ ਪੱਚੀ ਕਿਸਾਨਾਂ ਨੇ ਕੀਤਾ, ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ।
ਦੇਖੋ, ਜਿਹੜਾ ਉਹ ਅਟੈਕ ਦੀ ਗੱਲ ਹੈ, ਉਹ ਉਹਨਾਂ ਦੀਆਂ ਜਿਹੜੀ ਭਾਸ਼ਾ ਆਪਣੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੀ, ਉਹ ਇਹ ਗੱਲ ਕਿਸਾਨਾਂ ਨੂੰ ਕਹਿੰਦੇ ਆ ਵੀ ਕਿਸਾਨ ਆਉਣਗੇ ਪੈਦਲ ਤੇ ਜਾਣਗੇ ਸਟ੍ਰੈਚਰਾਂ ਤੇ, ਉਹ ਸਟ੍ਰੈਚਰਾਂ ਤੇ ਜਾਣਗੇ। ਪਰ ਸਾਡੀ ਜਿਹੜੀ ਮੂਵਮੈਂਟ ਹੈ ਪੁਰਅਮਨ ਮੂਵਮੈਂਟ ਆ। ਬਾਕੀ ਉਹਨਾਂ ਨੇ ਇਹ ਕਿਹਾ ਵੀ ਇਹ ਕਿਸਾਨਾਂ ਨੇ ਨਹੀਂ ਸਾਡੇ ਤੇ ਕੀਤਾ, ਭਾਰਤੀ ਜਨਤਾ ਪਾਰਟੀ ਵਾਲੇ ਵੀ ਕਹਿੰਦੇ ਆ ਪਤਾ ਨਹੀਂ ਕਿਹੜੀ ਸ਼ਕਤੀ ਨੇ ਕੀਤਾ ਸਾਡੇ ਤੇ। ਉਹਦੇ ਤੇ ਕਾਂਗਰਸ ਦੇ ਇੱਕ ਲੀਡਰ ਨੇ ਵੀ ਕਿਹਾ ਵੀ ਅਸੀਂ ਕੀਤਾ ਉਹਦੇ ਤੇ ਹਮਲਾ। ਇਹ ਸਾਨੂੰ ਨਹੀਂ ਪਤਾ ਉਹ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ, ਪਰ ਸਾਡੀ ਪੁਰਅਮਨ। ਪਰ ਇਸ ਗੱਲ ਦੀ ਅਸੀਂ ਕਹਿੰਦੇ ਜਿਹੜੇ ਉਹਨਾਂ ਦੀ ਭਾਸ਼ਾ ਉਹ ਪ੍ਰਵੋਕ ਕਰਨ ਵਾਲੀ ਆ, ਕਿਸਾਨਾਂ ਨੂੰ ਉਹ ਉਧਰ ਨੂੰ ਵਧਾਉਣ ਵਾਲੀ ਆ। ਅਸੀਂ ਨਹੀਂ ਵਧ ਰਹੇ। ਉਹ ਇਹ ਗੱਲ ਕਹਿਣਾ ਵੀ ਇਹ ਆਉਣਗੇ ਤੁਰ ਕੇ ਜਾਣਗੇ ਸਟ੍ਰੈਚਰਾਂ ਤੇ, ਇਹ ਦੱਸੋ ਇਹ ਕੀ ਭਾਸ਼ਾ ਰੱਖਦੀ ਹੈ? ਉਹਨਾਂ ਦੇ ਕੇਸ ਦਰਜ ਹੋਣੇ ਚਾਹੀਦੇ ਆ, ਜਿਹੜੇ ਇਹੋ ਜਿਹੇ ਲੀਡਰ ਆ ਉਹਨਾਂ ਦੇ ਜਿਹੜੇ ਕੋਈ ਕੇਸ ਦਰਜ ਨਹੀਂ ਹੋਏ।
ਸਰ, ਕਿਹਾ ਜਾ ਰਿਹਾ ਸੀ ਕਿ ਅੱਜ ਦੀ ਮੀਟਿੰਗ 'ਚੋਂ ਕੋਈ ਗੈਰ ਕਿਸਾਨੀ ਬੰਦੇ ਵੀ ਸੀ ਜਿਨ੍ਹਾਂ ਨੂੰ ਬਾਹਰ ਕੀਤਾ ਗਿਆ, ਉਹ ਕੀ ਮੁੱਦਾ ਦੱਸ ਸਕਦੇ ਹੋ?
ਮੁੱਖ ਮੰਤਰੀ ਨੇ ਕਿਹਾ
ਕੋਈ ਮੁੱਦਾ ਨਹੀਂ ਸੀ। ਕੋਈ ਆਮ ਸਧਾਰਨ ਬੰਦਾ ਇੱਥੇ ਆ ਗਿਆ ਵੀ ਮੀਟਿੰਗ ਹੈ, ਉਹ ਅਸੀਂ ਉਹਨੂੰ ਕਿਹਾ ਵੀ ਇਹ ਸਿਰਫ ਸਾਡੀ ਜਥੇਬੰਦੀਆਂ ਦੀ ਮੀਟਿੰਗ ਹੈ, ਉਹੀ ਬੰਦੇ ਪੈਣਗੇ।
ਪਰ ਪਿਛਲੇ ਦਿਨਾਂ ਦੇ ਵਿੱਚ ਵੀ ਉਹ ਤੁਹਾਡੀ ਮੀਟਿੰਗਾਂ 'ਚ ਦੇਖੇ ਗਏ ਆ, ਤੁਸੀਂ ਦਿੱਲੀ ਗਏ ਹੋ, ਉੱਥੇ ਵੀ ਦੇਖੇ ਗਏ ਆ।
ਦਿੱਲੀ ਵੀ ਸੀਗਾ ਜੀ।
ਕੱਲ ਦਿੱਲੀ ਵੀ ਤੁਹਾਡੇ ਨਾਲ ਮੀਟਿੰਗ 'ਚ ਸ਼ਾਮਿਲ ਸੀ, ਪਿਛਲੀਆਂ ਮੀਟਿੰਗਾਂ 'ਚ ਵੀ ਤੁਹਾਡੇ ਨਾਲ ਸ਼ਾਮਿਲ ਸੀ।
ਦੇਖੋ, ਇਹ ਅਸੀਂ ਉਹ ਪੜਤਾਲ ਕਰ ਲਈ ਆ, ਉਹਨੂੰ ਬੰਦੇ ਨੂੰ ਅਸੀਂ ਬਾਹਰ ਕੱਢਤਾ ਵੀ ਉਹ ਸਾਡੀ ਕਿਸੇ ਜਥੇਬੰਦੀ ਦਾ ਬੰਦਾ ਨਹੀਂ।
ਪ੍ਰਧਾਨ ਜੀ, ਇਹ ਦੱਸੋ ਕਿ ਕੱਲ ਕਿਸਾਨ ਯੂਨੀਅਨ ਉਗਰਾਹਾਂ ਨੇ ਕਹਿਤਾ ਸੀਗਾ ਵੀ ਅਸੀਂ ਰੇਲਵੇ ਲਾਈਨਾਂ ਤੇ ਨਹੀਂ ਬੈਠਾਂਗੇ, ਦੂਸਰੇ ਪਾਸੇ ਬੈਠਾਂਗੇ। ਕੀ ਹੁਣ ਉਹ ਤੁਹਾਡਾ ਸਮਰਥਨ ਕਰਨਗੇ? ਤੁਸੀਂ ਲਗਾਤਾਰ ਕਹਿ ਰਹੇ ਹੋ ਵੀ ਅਸੀਂ ਜਗ੍ਹਾ ਜਗ੍ਹਾ ਤੇ ਬੈਠਾਂਗੇ।
ਦੇਖੋ, ਉਹ ਸਾਡੇ ਐਸ ਤੀਆਂ ਦਾ ਪਾਰਟ ਨਹੀਂ ਗੇ। ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਹੈ, ਉਹ ਤੀਆਂ ਦਾ ਪਾਰਟ ਨਹੀਂ। ਉਹ ਸਾਡੇ ਨਾਲ ਤਾਲਮੇਲ ਮੇ ਐਕਸ਼ਨ ਕਰਦੇ ਆ। ਉਹ ਅਸੀਂ ਹੁਣ ਵੀ ਉਹਨਾਂ ਨੂੰ ਕਹਾਂਗੇ ਵੀ ਤੁਸੀਂ ਸਾਡੇ ਤਾਲਮੇਲ ਮੇ ਐਕਸ਼ਨ ਕਰੋ। ਉਹਨਾਂ ਨੇ ਕੀ ਵਾਪਸ ਲੈਣਾ ਹੈ, ਕੀ ਚਲਾਉਣਾ ਹੈ, ਇਹ ਉਹਨਾਂ ਦੀ ਜਥੇਬੰਦੀ ਦੀ ਜ਼ਿੰਮੇਵਾਰੀ।
ਪ੍ਰਧਾਨ ਜੀ, ਪ੍ਰਧਾਨ ਜੀ, ਦਿੱਲੀ ਤੋਂ ਜਿਹੜੇ ਮਿਨਿਸਟਰ ਉਰੇ ਆ ਕੇ ਪ੍ਰਚਾਰ ਕਰ ਰਹੇ ਨੇ ਤੇ ਤੁਸੀਂ ਕੱਲ ਦਿੱਲੀ ਜਾਏ, ਕੀ ਹੁਣ ਦਿੱਲੀ ਅੰਦੋਲਨ ਲਈ ਵੀ ਜਾਣਾ, ਕੋਈ ਧਰਨਾ ਪ੍ਰਦਰਸ਼ਨ ਕਰਨ ਲਈ ਦਿੱਲੀ ਦੀ ਵੀ ਕੋਈ ਵਿਉਂਤ ਬਣਦੀ ਹੈ?
ਦੇਖੋ, ਅਸੀਂ ਗੱਲਬਾਤ ਲਈ ਨਹੀਂ ਹੁਣ ਦਿੱਲੀ ਜਾਵਾਂਗੇ, ਗੱਲਬਾਤ ਲਈ ਨਹੀਂ ਜਾਵਾਂਗੇ, ਅੰਦੋਲਨ ਵਾਸਤੇ ਤਾਂ ਜਾਵਾਂਗੇ ਹੀ ਜਾਵਾਂਗੇ। ਉਹ ਤਾਂ ਜਦੋਂ ਸਾਡੀ ਸਕੀਮ ਬਣੂਗੀ ਉਦੋਂ ਅਸੀਂ ਜਾਵਾਂਗੇ ਦਿੱਲੀ ਅੰਦੋਲਨ।
ਜਿਵੇਂ ਸਰਕਾਰ ਲਗਾਤਾਰ ਹੀ ਕਹਿ ਰਹੀ ਆ ਕਿ ਅਸੀਂ ਸੈਸ਼ਨ ਬੁਲਾ ਲਿਆ ਉੱਨੀ ਤਰੀਕ ਨੂੰ, ਪਾਸ ਵੀ ਕਰ ਦਿੱਤਾ ਜਾਊਗਾ, ਰੈਜ਼ੋਲੂਸ਼ਨ ਮੂਵ ਕਰ ਦਿੱਤਾ ਜਾਊਗਾ, ਲੇਕਿਨ ਜਿਹੜੇ ਉਹਦੇ ਸਾਈਨ ਹੋਣੇ ਨੇ, ਸਾਈਨ ਗਵਰਨਰ Punjab ਨੇ ਕਰਨੇ ਨੇ। ਜੇਕਰ ਨਾ ਕੀਤੇ ਤਾਂ ਫੇਰ ਕੀ ਐਕਸ਼ਨ ਪਲਾਨ ਹੈਗਾ?
ਜਿਹੜਾ ਜਿਹੜਾ ਬੰਦਾ ਸਾਡੇ ਕਿਸਾਨਾਂ ਦੇ ਵਿਰੋਧ ਚ ਆਊਗਾ, ਅਸੀਂ ਉਹਦੇ ਖਿਲਾਫ ਅੰਦੋਲਨ ਤੇਜ਼ ਕਰਾਂਗੇ, ਭਾਵੇਂ ਉਹ ਗਵਰਨਰ ਹੋਵੇ, ਭਾਵੇਂ ਉਹ ਮੋਦੀ ਹੋਵੇ।
ਨਹੀਂ, ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਅੰਦੋਲਨ ਕਰੋਗੇ?
ਗਵਰਨਰ ਦਾ ਘਿਰਾਓ ਕਰੋਗੇ ਤੁਸੀਂ?
ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਅੰਦੋਲਨ ਕਰੋਗੇ ਤੁਸੀਂ?
ਦੇਖੋ, ਅਸੀਂ ਚੰਡੀਗੜ੍ਹ ਨੂੰ ਘੇਰਨ ਵੀ ਜਾ ਸਕਦੇ ਹਾਂ, ਅਸੀਂ ਉਹਦੇ ਬਾਹਰ ਚ ਵੀ ਜਾ ਸਕਦੇ ਹਾਂ ਗਵਰਨਰ ਦੇ, ਸਾਡੇ ਤੇ ਕੋਈ ਉਹਦਾ ਬੈਨ ਨਹੀਂ ਹੈ।
ਤਾਂ ਉੱਨੀ ਤਾਰੀਖ ਨੂੰ ਇੱਕ ਬਿੱਲ ਪੇਸ਼ ਹੋ ਰਿਹਾ ਜਿਹੜਾ ਨਵਾਂ ਕਾਨੂੰਨ Punjab ਸਰਕਾਰ ਬਣਾ ਰਹੀ ਹੈ, ਉਹਦੇ ਤੇ ਅੱਜ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ। ਜਦੋਂ ਆਏਗਾ ਉਹਨੂੰ ਸਟੱਡੀ ਕਰਾਂਗੇ, ਫਿਰ ਉਹਤੇ ਕਮੈਂਟ ਕਰਾਂਗੇ। ਇੱਕ ਗੱਲ। ਦੂਸਰੀ ਗੱਲ, ਜੇ ਉਹ ਕਿਸਾਨਾਂ ਦੇ ਹੱਕ 'ਚ ਹੋਊਗਾ, ਵਾਕਈ ਸਾਨੂੰ ਉਦੋਂ ਕੋਈ ਰਾਹਤ ਮਿਲਦੀ ਹੋਊ, ਜੇ ਗਵਰਨਰ ਉਹਦੇ ਰਸਤੇ 'ਚ ਰੋੜਾ ਬਣੂਗਾ ਤਾਂ ਸਾਡਾ ਅਧਿਕਾਰ ਹੈ, ਅਸੀਂ ਡੈਮੋਕ੍ਰੈਟਿਕ ਰਾਈਟ ਵਰਤਾਂਗੇ, ਅਸੀਂ ਗਵਰਨਰ ਦੇ ਖਿਲਾਫ ਵੀ ਐਜੀਟੇਸ਼ਨ ਕਰ ਸਕਦੇ, ਪਰ ਉਹ ਸਮਾਂ ਆਉਣ ਤੇ ਅੱਜ ਨਹੀਂ ਅਸੀਂ।
ਹਾਂ, ਸਮਾਂ ਦੱਸੂਗਾ।
ਰਾਜੇਵਾਲ ਸਾਹਿਬ, ਜਿੱਦਾਂ ਤੁਸੀਂ ਬੀਜੇਪੀ ਲੀਡਰਾਂ ਦਾ ਕਰੋਗੇ ਆ ਕੇ, ਜਿਹੜੇ ਕੱਲ੍ਹ ਅਸ਼ਵਨੀ ਸ਼ਰਮਾ ਜਿਵੇਂ ਹੋਇਆ ਸੀ ਆ ਕੇ, ਉਹਨਾਂ ਦਾ ਤਾਂ ਮੰਨਣਾ ਹੈ ਕਿ ਉਹ ਐਜੀਟੇਸ਼ਨ ਦੀ ਆੜ ਦੇ ਵਿੱਚ ਸਾਡੇ ਬੀਜੇਪੀ ਦੇ ਲੀਡਰਾਂ ਤੇ ਵਰਕਰਾਂ ਤੇ ਉਹ ਅਟੈਕ ਕਰਦੇ ਨੇ, ਜਾਂ ਉਹ ਘਿਰਾਵ ਕਰਨਾ ਵੀ ਇੱਕ ਜੁਰਮ ਹੈ ਔਰ ਗੁਨਾਹ ਹੈਗਾ, ਸਾਡੇ ਨਾਲ ਮੈਨ ਹੈਂਡਲਿੰਗ ਹੁੰਦੀ ਹੈ। ਉਹ ਤੁਸੀਂ ਉਹਨੂੰ ਕਿਵੇਂ ਕਰੋਗੇ? ਤੁਸੀਂ ਚਾਹੁੰਦੇ ਸ਼ਾਂਤੀਪੂਰਨ ਤਰੀਕੇ ਨਾਲ ਕਰੋਗੇ, ਲੇਕਿਨ ਉਹਨਾਂ ਦਾ ਕਹਿਣਾ ਇਹ ਹੈ ਕਿ ਸਾਡੇ ਤਰ੍ਹਾਂ ਇੱਕ ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਨੇ, ਸਾਡੇ ਨਾਲ ਹੱਥਾਪਾਈ ਤੱਕ ਹੁੰਦੇ ਨੇ ਹੁਣ ਜਾ ਕੇ ਜੋ ਆਪਾਂ ਬਾਰ ਬਾਰ ਮਹਿਸੂਸ ਕਰੇ, ਆਪਣਾ ਕੀ
ਉਹ ਸਰਾਸਰ ਗਲਤ ਕਹਿੰਦੇ ਨੇ, ਉਹ ਸਾਡੇ ਵਰਕਰਾਂ ਨੂੰ ਪ੍ਰਵੋਕ ਕਰਦੇ ਨੇ। ਸਾਡਾ ਸਭ ਤੋਂ ਵੱਧ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਕਿ ਸਾਡੇ ਵਰਕਰ ਜਿਹੜੇ ਨੇ ਹਮੇਸ਼ਾ ਪੀਸਫੁਲ ਰਹਿਣ। ਅਸੀਂ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਸਮਝਾ ਦਿੱਤਾ ਹੈ ਵੀ ਵਾਇਲੈਂਟ ਮੂਵਮੈਂਟ ਕਦੇ ਕਾਮਯਾਬ ਨਹੀਂ ਹੁੰਦੀ। ਏਡੀ ਵੱਡੀ ਮੂਵਮੈਂਟ ਚਲਾ ਕੇ ਜਿਹੜਾ ਕੋਈ ਵਾਇਲੈਂਟ ਵਾਇਲੈਂਟ ਕਰੇਗਾ, ਅਸੀਂ ਆਪਣੇ ਵਰਕਰਾਂ ਨੂੰ ਵੀ ਨਹੀਂ ਬਖਸ਼ਾਂਗੇ। ਇਸ ਕਰਕੇ ਸਾਡਾ ਵਾਇਲੈਂਟ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿੱਥੇ ਤੱਕ ਬੀਜੇਪੀ ਦੇ ਐਲੀਗੇਸ਼ਨਸ ਨੇ, ਉਹ ਉਹਨਾਂ ਨੂੰ ਅਸੀਂ ਕਦੋਂ ਚੰਗੇ ਲੱਗਦੇ ਹਾਂ ਜੀ? ਉਹ ਤਾਂ ਸਾਡੇ ਤੇ ਕੁਝ ਵੀ ਕਹਿ ਦੇਣਗੇ। ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹਨਾਂ ਦੇ ਐਲੀਗੇਸ਼ਨ ਸਹੀ ਨੇ।
ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਕਿਸਾਨਾਂ ਵੱਲੋਂ ਇਸ ਮੀਟਿੰਗ ਵਿੱਚ ਹੋਰ ਕੀ ਵੱਡੇ ਫੈਸਲੇ ਲਿੱਤੇ ਗਏ ਨੇ।
ਕਿਸਾਨਾਂ ਦੇ ਵਧਦੇ ਰੋਸ ਪ੍ਰਦਰਸ਼ਨ ਨੂੰ ਵੇਖਦੇ ਹੋਏ ਕੈਪਟਨ ਸਰਕਾਰ ਵੱਲੋਂ ਹੁਣ ਉੱਨੀ ਅਕਤੂਬਰ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦ ਲਿਆ ਗਿਆ ਹੈ, ਜਿਸ ਤੋਂ ਬਾਅਦ ਕਿਸਾਨਾਂ ਨੇ ਕੈਪਟਨ ਸਰਕਾਰ ਨੂੰ ਦਿੱਤੇ ਗਏ ਅਲਟੀਮੇਟਮ ਨੂੰ ਵਾਪਸ ਲੈ ਲਿਆ ਹੈ। ਕਿਸਾਨਾਂ ਨੇ ਫੈਸਲਾ ਕੀਤਾ ਹੈ ਕਿ ਉੱਨੀ ਅਕਤੂਬਰ ਦੇ ਵਿਸ਼ੇਸ਼ ਸੈਸ਼ਨ ਤੋਂ ਬਾਅਦ ਹੀ ਹੁਣ ਉਹ ਵੀਹ ਅਕਤੂਬਰ ਨੂੰ ਮੀਟਿੰਗ ਕਰਨਗੇ ਤੇ ਅਗਲੀ ਰਣਨੀਤੀ ਉਲੀਕਣਗੇ।
ਇਹ ਅੰਦੋਲਨ ਸਾਨੂੰ ਅੱਛੀ ਤਰ੍ਹਾਂ ਪਤਾ, ਸਾਰੇ ਬੜੇ ਕਲੀਅਰ ਆ, ਇਹ ਲੰਬਾ ਚੱਲਣਾ ਹੈ, ਛੇਤੀ ਖਤਮ ਹੋਣ ਵਾਲਾ ਨਹੀਂ। ਇਸ ਕਰਕੇ ਵੀਹ ਨੂੰ ਅਗਲਾ ਜਿਹੜਾ ਜੋ ਪ੍ਰੋਗਰਾਮ ਹਾਂਜੀ
ਰੇਲ ਰੋਕੋ
ਉਹ ਇਹ that is part of the agitation.
ਅੰਦੋਲਨ ਬਾਰੇ ਜੀ
ਜਿਸ ਤਰ੍ਹਾਂ ਬੀਜੇਪੀ ਨੇ ਕਿਹਾ ਸੀਗਾ ਚਾਈਨਾ ਦੇ ਵਿੱਚ ਜੋ ਸਮਾਨ ਬਣਦਾ ਇੱਥੇ ਆ ਕੇ ਬਹੁਤ ਉਹਨਾਂ ਨੇ ਕੀਤਾ ਕਿ ਨਹੀਂ ਹੈ, ਤੇ ਤੁਸੀਂ ਕਹਿੰਦੇ ਹੋ Punjab ਦੇ ਜਿਹੜੇ ਲੋਕਾਂ ਨੂੰ ਅਪੀਲ ਕਰੋਗੇ, ਦੱਸੋਗੇ ਵੀ ਜਿਹੜਾ ਅਡਾਨੀ ਅੰਬਾਨੀ ਦਾ ਗਰੁੱਪ ਦਾ ਪ੍ਰੋਡਕਟ ਬਣਾਉਂਦੇ ਹੋ ਕਿ ਪ੍ਰੋਟੈਸਟ ਕਰੇ ਤੇ ਉਹ ਨਾ ਲੈਣ, ਇਦਾਂ ਕਰਕੇ ਬਾਈਕਾਟ ਕੀਤਾ ਜਾਵੇ ਆਪਣਾ ਕਿਤੇ ਇਦਾਂ ਦਾ ਤੁਸੀਂ ਕੁਝ ਹੈ ਕੋਈ ਰਣਨੀਤੀ ਬਣਾਈ ਤਾਂ?
ਕਹਿ ਕਹਿ ਦੋ, ਕਹਿ ਦੋ, ਕਹਿ ਦੋ। ਮੇਰਾ ਨਾਮ ਡਾਕਟਰ ਸਾਹਿਬ ਪ੍ਰੈਸ ਕਾਨਫਰੰਸ ਨੇ ਉੱਥੇ।
ਇਹ ਅਸੀਂ ਜਦੋਂ ਵਿਚਾਰਾਂਗੇ, ਅਸੀਂ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਅਸੀਂ ਨੈਸ਼ਨਲ ਗ੍ਰਿਡ ਤੇ ਹਾਂ। ਜੇ ਸਾਡਾ ਸਾਰਾ ਜਿਹੜਾ ਜਨਰੇਸ਼ਨ ਦਾ ਸਿਸਟਮ ਕੋਲੈਪਸ ਕਰ ਜੇ, ਥਰਮਲ ਪਲਾਂਟ ਵੀ ਕੋਲੈਪਸ ਕਰ ਜਾਣ, we are on the national grid, ਇੱਥੇ ਬਿਜਲੀ ਸਪਲਾਈ ਬੰਦ ਨਹੀਂ ਹੋ ਸਕਦੀ।
Haryana ਦੇ ਕਿਸਾਨ Haryana ਦੇ ਪ੍ਰਚਾਰ ਕਰ ਰਹੇ ਨੇ ਖੇਤੀ ਕਾਨੂੰਨਾਂ ਦੇ ਹੱਕ ਦੇ ਵਿੱਚ, ਕੀ ਉਹਨਾਂ ਨੂੰ ਰੋਕਣ ਲਈ?
ਹਾਂ, ਇਹ ਪਹਿਲਾਂ ਪ੍ਰਧਾਨ ਸਾਹਿਬ ਦੱਸ ਚੁੱਕੇ ਨੇ ਵੀ ਜਦੋਂ ਜਿਹੜੇ ਮੰਤਰੀਆਂ ਦੀ ਡਿਊਟੀ ਲੱਗੀ ਹੈ ਇੱਥੇ ਵਰਚੁਅਲ ਮੀਟਿੰਗਸ ਕਰਨ ਦੀ, ਉਹ ਜਦੋਂ ਕਰਨਗੇ, ਅਸੀਂ ਜਿੱਥੇ ਉਹ ਕਰਨਗੇ ਉੱਥੇ ਬਾਹਰ ਜਾ ਕੇ ਅਸੀਂ ਡੈਮੋਨਸਟ੍ਰੇਸ਼ਨ ਕਰਾਂਗੇ, ਵਿਰੋਧ ਕਰਾਂਗੇ।
ਸਰ, ਕੱਲ ਹੀ ਰੈਲੀ ਹੋਣ ਜਾ ਰਹੀ ਹੈ ਮੋਗਾ ਔਰ ਲੁਧਿਆਣਾ ਦੇ ਵਿੱਚ ਅਨੁਰਾਗ ਠਾਕੁਰ ਦੀ ਰੈਲੀ ਹੈ, ਕੀ ਕੱਲ ਤੋਂ ਉਸ ਰੈਲੀ ਦਾ ਵਿਰੋਧ ਹੋਏਗਾ?
ਰੋਕਾਂਗੇ, ਰੋਕਾਂਗੇ।
ਹੋਏਗਾ, ਅੱਜ ਫੈਸਲਾ ਹੋ ਗਿਆ, ਹੋਏਗਾ, ਕੱਲ ਤੇ ਹੋਏਗਾ।
ਹੋਏਗਾ।
ਕੱਲ ਤੋਂ ਕਿਸੇ ਵੀ ਜਗ੍ਹਾ ਜਿੱਥੇ ਵੀ ਕੋਈ ਮੰਤਰੀ ਵਰਚੁਅਲ ਮੀਟਿੰਗ ਕਰੇਗਾ ਉਹਨਾਂ ਦੇ ਹੱਕ ਵਿੱਚ, ਜਿਹੜੇ ਐਕਟ ਨਵੇਂ ਬਣੇ ਹੈ, ਤਾਂ ਹਰ ਜਗ੍ਹਾ ਵਿਰੋਧ ਕੀਤਾ ਜਾਏਗਾ।
ਬਲਬੀਰ ਸਿੰਘ ਜੀ, ਕੇਂਦਰ ਦੇ ਮੰਤਰੀ ਨੇ ਪ੍ਰਕਾਸ਼ ਜਾਵੜੇਕਰ, ਉਹਨਾਂ ਦਾ ਬਿਆਨ ਆਇਆ ਕੱਲ ਦੀ ਮੀਟਿੰਗ ਤੋਂ ਬਾਅਦ ਕਿ ਕ੍ਰਿਸ਼ੀ ਮੰਤਰੀ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਸੀ ਨਰਿੰਦਰ ਸਿੰਘ ਤੋਮਰ ਨੂੰ, ਨਹੀਂ ਤਾਂ ਉਹਨਾਂ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋਣਾ ਸੀ। ਇਸ ਤੋਂ ਜ਼ਰੂਰੀ ਕੰਮ ਕੋਈ ਹੋ ਸਕਦਾ?
ਹੁਣ ਉਹ ਐਕਸ ਉਹ ਐਕਸਕਿਊਜ਼ ਭਾਲਦੇ ਨੇ। ਇਦੋਂ ਸਾਰੇ ਦੇਸ਼ ਵਿੱਚ ਐਜੀਟੇਸ਼ਨ ਫੈਲ ਰਹੀ ਹੈ ਤੇ ਉਹਨਾਂ ਕੋਲ ਟਾਈਮ ਨਹੀਂ, ਉਹ ਜ਼ਰੂਰੀ ਕੰਮ ਚਲੇ ਗਏ, ਤੇ ਫਿਰ ਇਹਦਾ ਮਤਲਬ ਮੰਤਰੀ ਨਾਲਾਇਕ ਹੈ।
ਮਤਲਬ ਕਿ ਉਹ Punjab ਦੇ Punjab ਦੇ ਕਿਸਾਨਾਂ ਨੂੰ ਹਲੇ ਵੀ ਤੁੱਛ ਸਮਝਦੇ ਨੇ?
ਹਾਂਜੀ,
ਮਤਲਬ ਕਿ Punjab ਦੇ ਕਿਸਾਨਾਂ ਨੂੰ ਹਲੇ ਵੀ ਤੁੱਛ ਸਮਝਦੇ ਨੇ ਵੀ ਜੇ
ਤੁੱਛ ਸਮਝਦੇ ਨੇ।
ਉਹ ਸਾਰੇ ਭਾਰਤ ਦੇ ਨੂੰ ਸਮਝਦੇ ਨੇ,
ਕੁਰਬਾਨੀਆਂ ਦੇਣੀਆਂ ਹੁੰਦੀਆਂ ਅਸੀਂ ਮੂਹਰੇ ਆ।
ਇਹ ਕਿਸਾਨੀ ਦੀ ਕਿੰਨੀ ਕਦਰ ਕਰਦੇ ਨੇ ਸਾਰੇ ਦੇਸ਼ ਵਿੱਚ, ਸਾਰੇ ਲੋਕਾਂ ਨੂੰ ਪਤਾ ਹੈ।
ਭਾਰਤ ਦੇ ਕਿਸਾਨਾਂ ਨੂੰ ਸਮਝਦੇ ਨੇ ਸਰ।
ਕਿਸਾਨੀ ਜਿਹੜੇ ਕਿਸਾਨ ਨੇ, ਸਰਕਾਰਾਂ ਦੀ ਨਿਗਾਹ ਤੇ they are second rate citizens.
ਪ੍ਰਧਾਨ ਜੀ,
ਇਹ ਤਾਂ ਗੱਲ ਤੋਂ ਉੱਤੇ ਅੰਨਦਾਤਾ ਕਹਿੰਦੇ ਨੇ।
ਇੱਕ ਮਿੰਟ,
प्रधान जी, और जो स्टेट्स हैं, जैसे Haryana है और नेबरिंग स्टेट है, यूपी है, तो वहां की जो ऑर्गेनाइजेशंस हैं, किसी और संगठनों से आपकी बातचीत हुई है, कोई
ਵੈਸਟਰਨ ਯੂਪੀ ਹੈ,
ਚੱਲ ਰਹੀ ਹੈ, ਉਹ ਦੱਸੂ, ਚੱਲ ਰਹੀ।
कोऑर्डिनेशन है?
ਕਿਉਂਕਿ Punjab ਤੋਂ ਬਾਹਰ ਕਿਉਂ ਨਹੀਂ ਫੈਲਦਾ ਹੈਗਾ ਇਹ?
ਨਹੀਂ, ਇਹ ਫਿਰ ਇਸ ਤਰ੍ਹਾਂ ਵੀ ਇੱਕ ਕਮਿਊਨੀਕੇਸ਼ਨ ਗੈਪ ਹੈ।
ਅਦਰਵਾਈਜ਼ ਇਹ ਤੁਸੀਂ ਕਹਿ ਨਹੀਂ ਸੀ ਸਕਦੇ ਵੀ ਬਾਹਰ ਕਿਉਂ ਨਹੀਂ ਚੱਲਦਾ। ਜਿੱਦਣ ਪੱਚੀ ਨੂੰ Punjab ਅਸੀਂ Punjab ਬੰਦ ਦਾ ਸੱਦਾ ਦਿੱਤਾ ਸੀ, ਸਾਡੀ ਸਪੋਰਟ ਤੇ ਦੇਸ਼ ਦੇ ਵਿੱਚ ਕੋਈ ਸੋਲਾਂ ਸਤਾਰਾਂ ਸਟੇਟਸ ਦੇ ਵਿੱਚ ਬੰਦ ਹੋਇਆ, ਈਵਨ ਬਿਹਾਰ ਦੇ ਸਤਾਰਾਂ ਜ਼ਿਲ੍ਹਿਆਂ 'ਚ ਬੰਦ ਹੋਇਆ। ਤੋ ਇਹ ਅੰਦੋਲਨ ਫੈਲ ਰਿਹਾ ਸੀ ਬਹੁਤ ਛੇਤੀ। ਇੱਕ ਤਾਂ ਅਸੀਂ ਮੀਟਿੰਗ ਬੁਲਾ ਰਹੇ ਹਾਂ ਨੈਸ਼ਨਲ ਲੈਵਲ ਦੀ, ਇੱਥੇ ਬੁਲਾਈਏ ਜਾਂ ਦਿੱਲੀ ਬੁਲਾਈਏ ਵਿਦ ਇਨ ਅਕਤੂਬਰ, ਤਾਂ ਕਿ ਇਹਨੂੰ ਸਾਰੇ ਦੇਸ਼ ਵਿੱਚ ਫੈਲਾ ਕੇ ਐਜੀਟੇਸ਼ਨ ਨੂੰ ਫਿਰ ਦਿੱਲੀ ਨੂੰ ਘੇਰਾ ਪਾਈਏ। ਉਹ ਉਹ ਵਿਚਾਰ ਸਾਡੇ ਵਿਚਾਰ ਅਧੀਨ ਹੈ।
ਪੰਜ ਗਿਆਰਾਂ ਪੰਜ ਗਿਆਰਾਂ ਦਾ ਸੱਦਾ। ਤੁਹਾਨੂੰ ਲੱਗ ਰਿਹਾ ਵੀ ਦਿੱਲੀ ਦੇ ਵਿੱਚ ਜਿਹੜਾ
ਪ੍ਰੋਗਰਾਮ ਹੈ ਆਲ ਇੰਡੀਆ ਲੈਵਲ ਦਾ, ਉਹਦਾ ਕੁਝ
ਵਿਦ ਇਨ ਅਕਤੂਬਰ ਮੀਟਿੰਗ ਕਰ ਰਹੇ ਹਾਂ ਸਾਰੇ ਜਥੇਬੰਦੀਆਂ ਨਾਲ।
ਪ੍ਰਧਾਨ ਜੀ, ਤੁਹਾਨੂੰ ਲੱਗ ਰਿਹਾ ਵੀ ਦਿੱਲੀ ਦੇ ਵਿੱਚ ਕੱਲ ਤੁਹਾਨੂੰ ਨਾਅਰੇਬਾਜ਼ੀ ਤਾਂ ਪੁਲਿਸ ਨੇ ਕਰਨ ਨਹੀਂ ਦਿੱਤੀ, ਮੀਟਿੰਗ ਕਿਵੇਂ ਕਰਨ ਦੇ ਦੇਣਗੇ ਤੁਹਾਨੂੰ?
ਇਹ ਨਾਅਰੇ ਵੀ ਲੱਗੇ ਨੇ, ਉੱਥੇ ਧਰਨਾ ਵੀ ਦਿੱਤਾ ਹੈ।
ਨਹੀਂ ਨਹੀਂ, ਮੀਟਿੰਗਾਂ ਆਲ ਇੰਡੀਆ ਦੀਆਂ ਹਮੇਸ਼ਾ ਦਿੱਲੀ 'ਚ ਹੁੰਦੀਆਂ ਨੇ, ਇਹ ਥੋੜਾ ਮੀਟਿੰਗਾਂ ਨਹੀਂ ਹੁੰਦੀਆਂ ਉੱਥੇ।
ਹੁੰਦੀਆਂ ਨੇ ਹਮੇਸ਼ਾ।
ਕੱਲ ਕ੍ਰਿਸ਼ੀ ਭਵਨ ਦੇ ਅੱਗੇ ਅਸੀਂ ਨਾਅਰੇ ਲਾਏ ਨੇ ਤਾਂ ਉਹਨਾਂ ਨੇ ਰੋਕਿਆ ਸਾਨੂੰ।
ਨਹੀਂ, ਮੀਟਿੰਗ
ਜੰਤਰ ਮੰਤਰ 'ਚ ਲੋਕ ਨਾਅਰੇ ਲਾਉਂਦੇ ਨੇ, ਇਹ ਥੋੜਾ ਦਿੱਲੀ 'ਚ ਮੀਟਿੰਗ ਨਹੀਂ ਕਰਨੀ।
ਨਾਲ ਦੀ ਨਾਲ ਹੀ ਬੱਸ ਦੇ ਵਿੱਚ ਵੀ ਚੜਾਤਾ ਵੀ ਤੁਸੀਂ ਆਪਣਾ ਜਾਓ ਵੀ ਉਰੇ ਮਾਹੌਲ ਖਰਾਬ ਨਾ ਕਰੋ,
ਕਿਉਂਕਿ ਉੱਥੇ ਧਰਨਾ ਲਾਉਣ ਨਹੀਂ ਸੀ ਗਏ ਅਸੀਂ, ਅਸੀਂ ਹੋਰ ਕੰਮ ਗਏ ਸੀ।
प्रधान जी, किसी पॉलिटिकल पार्टी ने भी आपको समर्थन का ऐलान किया है। आज अकाली दल ने कृषि भवन पर दिल्ली में प्रोटेस्ट किया है, तो आपको कोई मैसेज आए कि हम आपके साथ हैं?
ਇੱਕ ਇੱਕ ਨਾਲ ਸਵਾਲ ਹੈ, ਅਕਾਲੀ ਦਲ ਨੇ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਕਿਸਾਨਾਂ ਨਾਲ ਗੱਲਬਾਤ ਕਰਨ ਨੂੰ, ਤੁਹਾਡੇ ਨਾਲ ਅਕਾਲੀਆਂ ਨੇ ਗੱਲ ਕੀਤੀ ਹੈ?
ਨਹੀਂ, ਹਾਲੇ ਕੋਈ ਗੱਲ ਨਹੀਂ ਕੀਤੀ, ਜਦੋਂ ਕਰਨਗੇ ਉਦੋਂ ਤੁਹਾਨੂੰ ਦੱਸ ਦਿਆਂਗੇ। ਪਰ ਇੱਕ ਗੱਲ ਬੜੀ ਸਪਸ਼ਟ ਹੈ, ਤੁਹਾਨੂੰ ਦੱਸੀਏ ਵੀ ਇਸ ਅੰਦੋਲਨ ਨੇ ਬਹੁਤ ਸਮੀਕਰਨ ਬਦਲੇ ਨੇ। ਇਸ ਅੰਦੋਲਨ ਦੀ ਵਜ੍ਹਾ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵਕਤ ਪਿਆ। ਇਸ ਅੰਦੋਲਨ ਦੀ ਵਜ੍ਹਾ ਕਰਕੇ ਹਰਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇਣਾ ਪਿਆ, ਅਕਾਲੀ ਦਲ ਨੂੰ ਐਨਡੀਏ ਤੋਂ ਬਾਹਰ ਆਉਣਾ ਪਿਆ। ਇਹ ਇਹ ਅੰਦੋਲਨ ਦੇਸ਼ ਦੇ ਵਿੱਚ ਬਹੁਤ ਜਗ੍ਹਾ ਤੇ ਆਪਣਾ ਪ੍ਰਭਾਵ ਛੱਡੇਗਾ ਔਰ ਬਹੁਤ ਕੁਝ ਅਦਲਾ ਬਦਲੀਆਂ ਹੋਣਗੀਆਂ।
ਸਰ, ਇਸੇ ਨਾਲ ਹੀ ਜੁੜਿਆ ਇੱਕ ਸਵਾਲ ਹੈ। ਅਕਾਲੀ ਦਲ ਨੇ ਦਾਅਵਾ ਕੀਤਾ ਕਿ ਸਾਡੇ ਯੂਪੀ ਦੇ ਕਿਸਾਨ ਯੂਨੀਅਨ ਨਾਲ, Haryana ਦੀ ਕਿਸਾਨ ਯੂਨੀਅਨ ਨਾਲ ਮੀਟਿੰਗ ਹੋ ਚੁੱਕੀ ਹੈ ਔਰ Punjab ਦੀਆਂ ਬਹੁਤ ਸਾਰੀ ਕਿਸਾਨ ਯੂਨੀਅਨ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ, ਪਰ ਨਾਮ ਨਹੀਂ ਲੈ ਸਕਦੇ। ਮੈਂ ਇਕੱਤੀ ਦੀ ਇਕੱਤੀ ਦੇ ਤੌਰ ਤੇ ਤੁਹਾਨੂੰ ਇੱਕ ਸਿੰਗਲ ਸਵਾਲ ਕਰਾਂਗਾ ਕਿ ਕੀ ਤੁਹਾਡੇ ਚੋਂ ਕਿਸੇ ਯੂਨੀਅਨ ਨੇ ਹਾਲੇ ਤੱਕ ਅਕਾਲੀ ਦਲ ਮੁਲਾਕਾਤ ਕੀਤੀ ਹੈ ਜਾਂ ਨਹੀਂ? ਕੀ ਤੁਸੀਂ ਅਕਾਲੀ ਦਲ ਦੇ ਇਸ ਦਾਅਵੇ ਨੂੰ ਕਿੱਦਾਂ ਦੇਖ ਰਹੇ ਹੋ?
ਦੇਖੋ ਜੀ, ਹਾਲੇ ਤੱਕ ਤਾਂ ਕੋਈ ਮੀਟਿੰਗ ਹੋਈ ਨਹੀਂ, ਕਿਸੇ ਨੂੰ ਹੈ ਤਾਂ ਪੁੱਛ ਲਓ।
ਨਹੀਂ ਨਹੀਂ, ਉਹ ਰਾਜਾ ਸਾਹਿਬ, ਉਹ ਰਾਜਨੀਤਿਕ ਪਾਰਟੀਆਂ ਨੇਗੀਆਂ, ਉਹ ਕਿਸੇ ਨਾਲ ਵੀ ਖੁਦ ਜਾ ਕੇ ਕਰ ਸਕਦੀਆਂ, ਪਰ ਸਾਡੇ ਨਾਲ ਜਿਹੜੀਆਂ ਇਹ ਇਕੱਤੀ ਜਥੇਬੰਦੀਆਂ, ਸਾਡੇ ਨਾਲ ਉਹਨਾਂ ਕੋਈ ਤਾਲੁਕ ਨਹੀਂ।
ਸਾਡੇ ਤਾਂ ਨੋਟਿਸ ਨਹੀਂ। ਹਾਲੇ ਤੱਕ ਨਹੀਂ ਹੋਈ।
ਤੁਸੀਂ ਮੇਰੀ ਗੱਲ, ਜਿਹੜਾ ਇੱਕ ਸਵਾਲ ਕਰਿਆ ਬਿਹਾਰ ਦੀਆਂ ਚੋਣਾਂ ਦਾ, ਉਹ ਬਿਹਾਰ ਵਾਲੇ ਲੋਕ ਸੋਚਣਗੇ ਉੱਥੋਂ ਵਾਲੇ।
ਫਿਲਹਾਲ ਵੇਲੇ ਹੋਰ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਕਿਸਾਨਾਂ ਨੇ ਬੀਜੇਪੀ ਲੀਡਰਾਂ ਨੂੰ ਲੈ ਕੇ ਕੀ ਕੀਤਾ ਫੈਸਲਾ।
ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਮੀਟਿੰਗ ਵਿੱਚ ਉਹਨਾਂ ਦਾ ਅਪਮਾਨ ਕੀਤਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਐਲਾਨ ਕੀਤਾ ਕਿ ਹੁਣ ਜੋ ਵੀ Punjab ਵਿੱਚ ਬੀਜੇਪੀ ਦਾ ਮੰਤਰੀ ਆਏਗਾ, ਉਸ ਦਾ ਘਿਰਾਓ ਕੀਤਾ ਜਾਵੇਗਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਉਹ ਦਿੱਲੀ ਮੀਟਿੰਗ ਦੇ ਲਈ ਨਹੀਂ ਜਾਣਗੇ, ਜੇ ਜਾਣਗੇ ਤਾਂ ਅੰਦੋਲਨ ਦੇ ਲਈ ਜਾਣਗੇ।
ਬਾਹਰੋਂ ਪਾਰਟੀ ਦੇ ਕੋਈ ਬਾਹਰੋਂ ਲੀਡਰ ਆਏ ਆ ਅੱਜ ਤੁਹਾਡੀ ਮੀਟਿੰਗ ਦੇ ਵਿੱਚ? ਕੋਈ ਦੂਜੀ ਸਟੇਟ ਦੇ ਲੀਡਰ ਆਏ ਤੁਹਾਡੀ ਇਸ ਅੱਜ ਦੀ ਮੀਟਿੰਗ 'ਚ ਕੋਈ Punjab, Haryana, ਹਿਮਾਚਲ ਜਾਂ ਕਿਤੋਂ ਹੋਰ ਦੂਜੀ ਸਟੇਟ ਤੋਂ ਕੋਈ ਅਹੁਦੇਦਾਰ ਆਏ ਜਾਂ ਜਾਂ ਤੁਸੀਂ
ਹਰਿਆਣੇ ਦੇ ਜਿਵੇਂ
ਨਹੀਂ ਨਹੀਂ ਨਹੀਂ, ਕੱਲ ਮੇਰੀ ਗੁਰਨਾਮ ਸਿੰਘ ਹੋਰਾਂ ਨਾਲ ਗੱਲ ਹੋਈ ਸੀ।
ਬੁਲਾਏ ਸੀ?
ਉੱਥੇ ਇੱਕ ਘਟਨਾ ਵਾਪਰ ਗਈ ਜਿਹਦੇ ਕਰਕੇ ਉੱਥੇ ਉੱਥੇ ਸਰਕਾਰ ਬੀਜੇਪੀ ਵਾਲਿਆਂ ਦੀ ਹੈ, ਇੱਕ ਟਰੈਕਟਰ ਤੋਂ ਡਿੱਗ ਕੇ ਕੋਈ ਬਜ਼ੁਰਗ ਮਰ ਗਿਆ। ਉਹਨਾਂ ਨੇ ਸਾਡੇ ਵਰਕਰਾਂ ਤੇ ਕਤਲ ਦਾ ਕੇਸ ਦਰਜ ਕਰਤਾ। ਇਸ ਕਰਕੇ ਉੱਥੇ ਦੇ ਪ੍ਰਧਾਨ ਸਾਹਿਬ ਇੱਥੇ ਆਉਣ ਤੋਂ ਰੁਕ ਗਏ।
ਡਿਪਟੀ ਸੀਐਮ ਦੇ ਸਾਹਮਣੇ ਧਰਨਾ ਚੱਲਦਾ।
ਦੂਜਾ ਉੱਥੇ ਡਿਪਟੀ ਸੀਐਮ ਦੇ ਘਰ ਦੇ ਸਾਹਮਣੇ ਧਰਨਾ ਚੱਲ ਰਿਹਾ, ਤੇ ਅਦਰਵਾਈਜ਼ ਆਉਣਾ ਸੀ ਜੇ ਉਹ ਕੱਲ ਵਾਲੀ ਘਟਨਾ ਨਾਰਾਇਣਗੜ੍ਹ ਦੇ ਦੀ ਜਿਹੜੀ ਜੇ ਨਾ ਹੁੰਦੀ।
ਲੇਕਿਨ ਪ੍ਰਧਾਨ ਜੀ, ਜਿਹੜੀਆਂ ਪੋਲੀਟੀਕਲ ਪਾਰਟੀਆਂ ਬਾਰ-ਬਾਰ ਤੁਹਾਨੂੰ ਸਾਰੀਆਂ ਹੀ, ਚਾਹੇ ਅਕਾਲੀ ਦਲ ਹੈ ਜਾਂ ਦੂਸਰੀਆਂ ਹੈਗੀਆਂ ਨੇ, ਲਗਾਤਾਰ ਹੀ ਕਹਿ ਵੀ ਰਹੀਆਂ ਨੇ ਕਿ ਕਿਸਾਨ ਯੂਨੀਅਨਾਂ ਅੱਗੇ ਲੱਗਣ, ਉਹ ਪਿੱਛੇ ਲੱਗਣ ਨੂੰ ਤਿਆਰ ਨੇ, ਹੇਠਾਂ।
आपके झंडे के नीचे आने के लिए तैयार है।
ਲੇਕਿਨ
ਦੇਖੋ, ਹਰ ਇੱਕ ਨੇ ਕਹਿਣਾ ਹੁੰਦਾ ਹੈ, ਅਸੀਂ ਆਪਣੇ ਅੰਦੋਲਨ ਨੂੰ ਬਚਾ ਕੇ ਲੈ ਕੇ ਜਾਣਾ ਹੈ, ਉਹਨਾਂ ਨੇ ਆਪਣੀਆਂ ਪੋਲੀਟੀਕਲ ਰੋਟੀਆਂ ਸੇਕਣੀਆਂ, ਅਸੀਂ ਕਿਉਂ ਅਲਾਉ ਕਰਾਂਗੇ ਜੀ ਉਹਨਾਂ ਨੂੰ?
ਪਰ ਰਾਜੇਵਾਲ ਸਾਹਿਬ, ਕੀ ਸਿਆਸੀ ਪਾਰਟੀਆਂ ਤੋਂ ਬਿਨਾਂ ਇੰਨਾ ਵੱਡਾ ਅੰਦੋਲਨ ਹੈ, ਜਿਵੇਂ ਕੱਲ ਭਾਰਤ ਸਰਕਾਰ ਨੇ ਤੁਹਾਡੇ ਨਾਲ ਕੀਤਾ, ਉਹਦੇ ਰਵੱਈਏ ਤੋਂ ਬੜਾ ਸਾਫ਼ ਹੈ, ਸਿਆਸੀ ਪਾਰਟੀਆਂ ਤੋਂ ਬਿਨਾਂ, ਸਿਆਸੀ ਹਮਾਇਤ ਤੋਂ ਬਿਨਾਂ ਕਿਸਾਨ ਜਥੇਬੰਦੀਆਂ ਕੋਲ ਇੰਨੀ ਤਾਕਤ ਹੈ ਕਿ ਦਿੱਲੀ ਨਾਲ ਟੱਕਰ ਲੈ ਕੇ ਤੁਸੀਂ ਜਿੱਤ ਪ੍ਰਾਪਤ ਕਰ ਲਓਗੇ?
ਸਿਆਸੀ ਪਾਰਟੀਆਂ ਤੋਂ ਬਿਨਾਂ ਕਿਸਾਨ ਜਥੇਬੰਦੀਆਂ ਲੋਕਾਂ ਦੀ ਹਮਾਇਤ ਨਾਲ ਚੱਲ ਰਹੀਆਂ। ਲੋਕਾਂ ਦੀ ਹਮਾਇਤ ਤੋਂ ਬਿਨਾਂ ਨਾ ਸਿਆਸੀ ਪਾਰਟੀ ਦੇ ਕੋਈ ਮਾਅਨੇ ਹੁੰਦੇ ਆ, ਨਾ ਦੇਸ਼ ਚੱਲ ਸਕਦਾ। ਸਾਡੇ ਨਾਲ ਲੋਕ ਨੇ, ਲੋਕਾਂ ਲੋਕਾਂ ਦਾ, ਸਮਾਜ ਦਾ ਹਰ ਵਰਗ ਜਿਹੜਾ ਅੱਜ ਸਾਡੇ ਨਾਲ ਖੜਾ, ਲੋਕਾਂ ਨੂੰ ਸਮਝ ਪੈ ਗਈ ਬਈ ਸਰਕਾਰ ਜਿਹੜੇ ਇਕੱਲੇ ਕਿਸਾਨਾਂ ਨੂੰ ਪਰੇਸ਼ਾਨ ਨਹੀਂ ਕਰ ਰਹੀ, ਇਹਨਾਂ ਕਾਨੂੰਨਾਂ ਦੇ ਨਾਲ ਸਾਰੇ ਦੇਸ਼ ਵਿੱਚ ਗਰੀਬੀ ਫੈਲੇਗੀ। ਔਰ ਤੁਸੀਂ ਇਹ ਤੋਂ ਵੀ ਗਾਂਹ ਦੁਨੀਆ 'ਚ ਕਿੱਥੇ ਚਲੇਗੀ। ਟਰੰਪ ਨੇ ਵਿਰੋਧ ਕਰਤਾ, ਜਸਟਿਨ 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 ਟਰੂਡੋ ਨੇ ਵਿਰੋਧ ਕਰਤਾ। ਦੁਨੀਆ ਦੇ ਹਰ ਦੇਸ਼ ਵਿੱਚ ਜਿੱਥੇ ਪੰਜਾਬੀ ਬੈਠਾ, ਰੋਜ਼ ਕੌਂਸਲੇਟਸ ਦੇ ਅੱਗੇ ਮੁਜ਼ਾਹਰੇ ਹੋ ਰਹੇ ਨੇ, ਪੰਜ ਪੰਜ ਛੇ ਛੇ ਸ਼ਹਿਰਾਂ ਦੇ ਵਿੱਚ ਰੋਜ਼ ਮੁਜ਼ਾਹਰੇ ਹੋ ਰਹੇ ਨੇ। ਸਾਰੀ ਦੁਨੀਆ ਵਿੱਚ ਤਾਂ ਇਹਦਾ ਅਸਰ ਜਾ ਰਿਹਾ, ਯੂਐਨਓ ਦੇ ਅੱਗੇ ਮੁਜ਼ਾਹਰੇ ਹੋ ਗਏ, ਤੇ ਇਹ ਅੰਦੋਲਨ ਦਾ ਸੇਕ ਬਹੁਤ ਦੂਰ ਤੱਕ ਲੱਗਿਆ।
ਪਰ ਰਾਜੇਵਾਲ ਜੀ, ਇੱਕ ਮਿੰਟ, ਜਿਵੇਂ ਤੁਸੀਂ ਕਹਿੰਦੇ ਵੀ ਦਿੱਲੀ ਸਰਕਾਰ Punjab ਦੀ ਦੋਖੀ ਹੈ, ਇਹ ਜਿਹੜੀ ਐਜੀਟੇਸ਼ਨ ਚੱਲ ਰਹੀ ਕਿਸੇ ਨਾ ਕਿਸੇ ਰੂਪ ਵਿੱਚ ਇਹਦੇ ਨਾਲ Punjab ਨੂੰ ਨੁਕਸਾਨ ਹੋ ਰਿਹਾ, ਕਿ ਦਿੱਲੀ ਸਰਕਾਰ ਤੇ ਖੁਸ਼ ਨਹੀਂ ਹੋਊਗੀ ਵੀ ਲੜਾਈ ਲੜ ਰਹੇ ਨੇ, ਆਪਣਾ ਨੁਕਸਾਨ ਕਰ ਰਹੇ ਨੇ, ਕਰੀ ਜਾਣ, ਸਾਡਾ ਕੀ ਜਾਂਦਾ?
ਦੇਖੋ, ਹਿੰਦੁਸਤਾਨ 'ਚ ਦੋ ਸਟੇਟਾਂ ਨੇ ਜਿਨ੍ਹਾਂ ਨੇ ਦੁਨੀਆ ਦਾ ਬੈਸਟ ਮਾਰਕੀਟਿੰਗ ਸਿਸਟਮ ਡਿਵੈਲਪ ਕੀਤਾ ਹੋਇਆ, Punjab ਤੇ Haryana.
ਜੇ ਇਹ ਇਹਨਾਂ ਦੋਨਾਂ ਸਟੇਟਾਂ 'ਚ ਟੁੱਟ ਜਾਂਦਾ ਤਾਂ ਸਭ ਤੋਂ ਵੱਧ ਨੁਕਸਾਨ ਇਹਨਾਂ ਦੋਨਾਂ ਸਟੇਟਾਂ ਦਾ ਹੋਣਾ, ਬਾਕੀ ਤਾਂ ਆਲਰੇਡੀ ਸੇਕ ਜਿਹੜਾ ਉਹ ਝੱਲ ਰਹੇ ਨੇ। ਤਾਂ ਇਸ ਕਰਕੇ ਇਕੱਲਾ Punjab ਦੀ ਗੱਲ ਨਹੀਂ, Haryana ਸਾਡੇ ਨਾਲ ਹੈ ਇਸ ਮਸਲੇ ਤੇ।
ਲੇਕਿਨ ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੈਗਾ ਵੀ ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚ ਸਾਨੂੰ ਹਮਾਇਤ ਵੀ ਮਿਲ ਰਹੀ ਹੈਗੀ ਆ, ਬੇਸ਼ੱਕ ਮਿਲ ਵੀ ਰਹੀ ਹੈ, ਜਸਟਿਨ ਟਰੂਡੋ ਨੇ ਵੀ, ਅਲੱਗ-ਅਲੱਗ ਅਮਰੀਕਾ ਨੇ।
ਤੁਹਾਡੇ ਤੁਹਾਡੇ ਚੋਂ ਇੱਕ ਜਾਂ ਦੋ ਬੰਦੇ ਹੀ ਸਵਾਲ ਪੁੱਛੀ ਜਾਂਦੇ ਆ।
ਲੇਕਿਨ ਤੁਹਾਡਾ ਕੀ ਮੰਨਣਾ ਹੈਗਾ ਵੀ ਕੱਲ ਤੁਸੀਂ ਕੱਲ ਤੁਸੀਂ ਗਏ ਵੀ ਉੱਥੇ ਤੇ ਸੈਂਟਰ ਗਵਰਨਮੈਂਟ ਦੇ ਮੰਤਰੀਆਂ ਨੇ ਤੁਹਾਡੇ ਨਾਲ ਮੁਲਾਕਾਤ ਕਰਨੀ ਵੀ ਮੁਨਾਸਬ ਨਹੀਂ ਸਮਝੀ ਹੈਗੀ?
ਇਹ ਉਹਨਾਂ ਦੀ ਉਹਨਾਂ ਦਾ ਫੈਸਲਾ ਹੋਊ। ਅਸੀਂ ਇਸੇ ਇਸੇ ਕਰਕੇ ਵਿਰੋਧ 'ਚ ਤੇਜ਼ੀ ਕਰਨ ਲੱਗੇ ਹਾਂ, ਇਸੇ ਕਰਕੇ ਆ ਰੇਲ ਰੇਲ ਰੋਕੋ ਅੱਗੇ ਵਧਾਈ ਜਾਂਦੇ ਹਾਂ ਔਰ ਇਸੇ ਕਰਕੇ ਅਸੀਂ ਜਿਹੜਾ ਉਹਨਾਂ ਦਾ ਜਦੋਂ ਹੁਣ ਉਹ ਵਰਚੁਅਲ ਮੀਟਿੰਗਸ ਕਰਨਗੇ ਉਹਦੇ ਵਿਰੋਧ ਦਾ ਫੈਸਲਾ ਲਿਆ।
ਇਸੇ ਵਿਰੋਧ 'ਚ ਤਾਂ ਅਸੀਂ ਰੇਲ ਦਾ ਤੇ ਬੈਠੇ ਹਾਂ, ਹੁਣ ਅੱਗੇ ਵਧਾਇਆ, ਬਾਈਕਾਟ ਕਰਨ ਦਾ ਫੈਸਲਾ।
ਇਸੇ ਕਰਕੇ ਉਹਨਾਂ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੇ ਘਰਾਂ ਦੇ ਮੂਹਰੇ ਧਰਨੇ ਦੇਣ ਦਾ ਫੈਸਲਾ ਕੀਤਾ।
ਸਰ, ਕੁਐਸਚਨ ਵਾਰ-ਵਾਰ ਸਿਆਸੀ ਪਾਰਟੀਆਂ ਦਾ ਇੱਥੇ ਜ਼ਿਕਰ ਹੋ ਰਿਹਾ, ਤਾਂ ਸਰ ਆਮ ਆਦਮੀ ਪਾਰਟੀ ਨੇ ਜੰਤਰ ਮੰਤਰ ਵਿੱਚ ਜਿਹੜਾ ਧਰਨਾ ਕੀਤਾ ਪਿਛਲੇ ਦਿਨੀ, Punjab ਤੋਂ ਵੀ ਉਹਦੇ ਅਹੁਦੇਦਾਰ ਗਏ ਨੇ ਆਮ ਆਦਮੀ ਪਾਰਟੀ ਦੇ, ਤਾਂ ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਕੇਜਰੀਵਾਲ ਜੀ ਵੀ ਉੱਥੇ ਪਹੁੰਚੇ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਕਿਸੇ ਕਿਸੇ ਇੱਕ ਪਾਰਟੀ ਦਾ ਨਾਂ ਨਾ ਲਓ, ਹਰੇਕ ਆਪੋ ਆਪਣਾ ਪ੍ਰੋਗਰਾਮ ਕਰਦਾ, ਹਰੇਕ ਆਪਣੀਆਂ ਸਿਆਸੀ ਰੋਟੀਆਂ ਸੇਕਣਾ ਚਾਹੁੰਦਾ। ਉਹਨਾਂ ਨੇ ਵੀ ਕਰ ਲਿਆ, ਜਿੱਥੇ ਅਕਾਲੀਆਂ ਨੇ ਵੀ ਕੀਤਾ, ਕਾਂਗਰਸ ਵਾਲਿਆਂ ਨੇ ਵੀ ਕੀਤਾ, ਹੁਣ ਆਮ ਆਦਮੀ ਪਾਰਟੀ ਨੇ ਕਰ ਲਿਆ। ਕੀ ਕੀ ਹੁਣ ਨਵੀਂ ਗੱਲ ਹੋਈ ਹੈ?
ਉਹਨਾਂ ਨੂੰ ਵੀ ਅਸੈਂਬਲੀ 'ਚ ਪਾਸ ਕਰਨਾ ਚਾਹੀਦਾ, ਉਹਨਾਂ ਨੂੰ ਵੀ ਅਸੈਂਬਲੀ 'ਚ ਪਾਸ ਕਰਨਾ ਚਾਹੀਦਾ, ਦਿੱਲੀ ਦੀ ਅਸੈਂਬਲੀ 'ਚ ਜਿਹੜਾ ਮਤਾ ਸਾਡਾ ਕਿਸਾਨਾਂ ਦੇ ਹੱਕ ਦਾ ਮਤਾ ਦਿੱਲੀ ਦੀ ਅਸੈਂਬਲੀ 'ਚ ਪਾਸ ਕਰਨਾ ਚਾਹੀਦਾ ਆਮ ਆਦਮੀ ਪਾਰਟੀ।
ਤੁਸੀਂ ਦਿੱਲੀ ਨੂੰ ਅਲਟੀਮੇਟਮ ਦਿੰਦੇ ਜੀ ਸਰ? ਦਿੱਲੀ ਨੂੰ ਅਲਟੀਮੇਟਮ ਦਿੰਦੇ ਜੀ? Punjab ਨੂੰ ਅਲਟੀਮੇਟਮ ਹੋ ਸਕਦਾ, ਦਿੱਲੀ ਨੂੰ ਹੈ ਕੋਈ ਅਲਟੀਮੇਟਮ?
ਕਦਾ ਜੀ?
Punjab Punjab ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਕਿ ਇੱਕ ਹਫ਼ਤੇ 'ਚ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਤੇ ਨਹੀਂ ਅਸੀਂ ਕਾਂਗਰਸੀਆਂ ਦੇ ਘਰ ਘੇਰਾਂਗੇ।
ਦਿੱਲੀ ਦਿੱਲੀ 'ਚ ਖੇਤੀ
ਕੀ ਆਮ ਆਦਮੀ ਪਾਰਟੀ ਨੂੰ ਕੋਈ ਅਲਟੀਮੇਟਮ ਦਿੱਤਾ ਜਾਂਦਾ ਕਿ ਜੇ ਇੰਨੇ ਟਾਈਮ 'ਚ ਸੈਸ਼ਨ ਨਹੀਂ ਬੁਲਾਇਆ ਆਪ ਦੇ?
ਸਾਨੂੰ ਇੱਕ ਇੱਕ ਪਾਰਟੀ ਤੱਕ ਸਾਨੂੰ ਕਨਫਾਈਨ ਨਾ ਕਰੋ।
ਪਹਿਲਾਂ ਕਾਂਗਰਸ ਤੇ ਵੀ ਸਰ ਇੱਕ ਪਾਰਟੀ ਦੀ ਕਨਫਾਈਨ ਕੀਤਾ ਗਿਆ
ਨਹੀਂ, ਉਹ ਉਹ ਇੱਥੇ ਰੂਲ ਕਰਦੇ ਸੀ ਵੀ ਐਗਰੀਕਲਚਰ ਸਟੇਟ ਹੈ ਦਿੱਲੀ, ਐਗਰੀਕਲਚਰ ਸਟੇਟ ਨਹੀਂ ਹੈ। ਉੱਥੇ ਤਾਂ ਕੁਝ ਹਜ਼ਾਰ ਏਕੜ ਦੇ ਵਿੱਚ ਖੇਤੀ ਹੁੰਦੀ ਹੈ, ਉਹ ਕੋਈ ਖੇਤੀ ਨਹੀਂ ਹੈ।
ਤਮਾਮ ਰਾਜਨੀਤਿਕ ਪਾਰਟੀਆਂ ਕਿਸਾਨਾਂ ਨੂੰ ਸਪੋਰਟ ਕਰ ਰਹੀਆਂ ਨੇ ਬੀਜੇਪੀ ਨੂੰ ਛੱਡ ਕੇ। Punjab ਦੇ ਵਿੱਚ ਬਹੁਤ ਸਾਰੇ ਡੇਰੇ ਨੇ, ਕਿ ਹਾਲੇ ਤੱਕ ਕਿਸੇ ਡੇਰੇ ਵੱਲੋਂ ਵੀ ਸਪੋਰਟ ਦਿੱਤੀ ਗਈ ਹੈ?
ਨਾ ਜਿੱਦਾਂ ਦੀਆਂ ਸਰਕਾਰਾਂ ਨੇ ਉਹਨੇ ਸਾਡੀ ਮੰਗ ਤਾਂ ਕਦੇ ਮੰਨੀ ਨਹੀਂ।
ਜਿੱਦਣ ਜਿੱਦਣ ਡੇਰੇ ਰੁਲਦਾ ਸਿੰਘ,
ਸਾਨੂੰ ਸਪੋਰਟ ਕਿਹੜੀ ਪਾਰਟੀ ਕਰਦੀ ਹੈ ਸਿਆਸੀ? ਨਾ ਅਕਾਲੀ ਦਾ ਦਸ ਸਾਲ ਰਹਿ ਗਿਆ, ਕਾਂਗਰਸ ਹੁਣ ਬੈਠੀ ਹੈ ਦਿੱਲੀ ਦੇ ਵਿੱਚ, ਉਹ ਕਿੱਦਾਂ ਸਪੋਰਟ
ਮੈਨੂੰ ਅਟੈਂਡ ਕਰ
ਸਾਨੂੰ ਡੇਰਿਆਂ 'ਚ ਨਾ ਉਲਝਾਓ, ਉੱਥੋਂ ਗੱਲ ਵਿਗੜ ਕੇ ਕਿਸੇ ਹੋਰ ਪਾਸੇ ਚਲੀ ਜਾਂਦੀ, ਅਸੀਂ ਬਚ ਕੇ ਰਹਿੰਦੇ ਹਾਂ।
ਕਰਦੇ?
ਦੇਖੋ ਦੇਖੋ
ਕਿ ਸੰਘਰਸ਼ ਜਿਹੜਾ ਲੰਮਾ ਚੱਲਣਾ ਸੜਕੀ ਮੁਜ਼ਾਹਰਿਆਂ ਤੋਂ ਇਲਾਵਾ, ਤੁਸੀਂ ਤੁਸੀਂ ਕਿਹਾ ਕਿ ਸੰਘਰਸ਼ ਲੰਮਾ ਚੱਲਣਾ ਸੜਕੀ ਮੁਜ਼ਾਹਰਿਆਂ ਤੋਂ ਇਲਾਵਾ ਸਾਡੇ ਕੋਲ ਟੈਕਨੀਕਲ ਕੀ ਪਲੈਨਿੰਗ ਹੈ?
ਦੇਖੋ ਦੇਖੋ ਇਹਦੇ 'ਚ ਇੱਕ ਗੱਲ ਬੜੀ ਤੁਹਾਡੇ ਸਾਹਮਣੇ ਸਾਫ਼ ਹੈ ਕਿ Punjab ਦੀਆਂ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਨੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਧਰੁਵੀਕਰਨ ਕਰਤਾ। ਇੱਕ Punjab ਦੇ ਲੋਕ ਨੇ ਜਿਹੜੇ Punjab ਦੇ ਕਿਸਾਨਾਂ ਦੇ ਪੱਖ 'ਚ ਆਉਣ ਲੱਗ ਗਏ, ਵੱਡੀ ਪੱਧਰ ਤੇ ਆਏ ਨੌਜਵਾਨ।
ਗਾਇਕ ਆ ਗਏ, ਲੋਕ ਆ ਗਏ। ਦੂਸਰਾ ਹੈ ਕਿ Punjab ਦੇ ਕਿਸਾਨ ਹਰਿਆਣੇ ਦੇ ਕਿਸਾਨਾਂ ਨਾਲ ਮਿਲ ਕੇ ਕੋਸ਼ਿਸ਼ ਕਰ ਰਹੇ ਨੇ ਕਿ Punjab ਦੇ ਕਿਸਾਨਾਂ ਦੀ ਮੂਵਮੈਂਟ ਦੇਸ਼ ਦੇ ਕਿਸਾਨਾਂ ਦੀ ਮੂਵਮੈਂਟ ਬਣ ਜੇ। ਸੋ ਇਹੀ ਹੈ ਸਾਡਾ ਇਸ ਮੂਵਮੈਂਟ ਨੂੰ ਅੱਗੇ ਵਧਾਉਣ ਦਾ ਤਰੀਕਾ।
ਇਸ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਦੇਸ਼, ਦੁਨੀਆ ਤੇ Punjab ਦੀ ਹਰ ਵੱਡੀ ਖਬਰ ਲਈ ਤੇ ਨਾਲ ਹੀ ਖੇਤੀ ਕਾਨੂੰਨ ਤੋਂ ਜੁੜੇ ਕਿਸਾਨਾਂ ਦੇ ਅੰਦੋਲਨ ਤੋਂ ਜੁੜੀ ਹਰ ਖਬਰ ਦੇ ਲਈ ਤੁਸੀਂ ਬਣੇ ਰਹੋ A B P Sanjha ਦੇ ਨਾਲ।